ਆ ਕੀ ਹੋਇਆ ਭਗਵੰਤ ਮੋਇਆ? ਆ ਕੀ ਹੋਇਆ? ਆ ਕੀ ਹੋਇਆ?
ਵੀ ਅਸੀਂ ਇਹ ਦੇਖ ਰਹੇ ਹਾਂ, ਜਿੱਥੇ ਥਾਣੇ ਚੌਕੀਆਂ ਸੇਫ ਨਹੀਂ ਹੈ ਤੇ ਸਾਡੇ ਲੀਡਰ ਸੇਫ ਨਹੀਂ ਹੈ, ਤਾਂ ਉੱਥੇ ਆਮ ਆਮ ਬੰਦਾ ਕੀ ਸੇਫ ਹੋਏਗਾ? ਭਗਵੰਤ ਮਾਨ ਨੂੰ ਆਪਣੇ ਸੀਐਮ ਪਦ ਤੋਂ ਅਸਤੀਫਾ ਦੇ ਦੇਣਾ ਚਾਹੀਦਾ ਹੈ। ਜਿਹੜਾ ਆਮ ਆਦਮੀ ਪਾਰਟੀ ਨਾਲ ਸੰਬੰਧਿਤ ਹੈ, ਉਹਦੇ ਅਹ, ਨ- ਉਹ ਨਸ਼ਾ ਵੇਚਣ ਵਿੱਚ ਫੜੇ ਜਾ ਰਹੇ ਨੇ, ਤਾਂ ਆਪਾਂ ਕੀ ਕਹਿ ਸਕਦੇ ਹਾਂ, ਨਸ਼ਾ ਸਰਕਾਰ ਹੀ ਫਰੋਖਤ ਕਰਾ ਰਹੀ ਹੈ।
ਸਾਬਕਾ ਮੰਤਰੀ ਤੇ ਭਾਜਪਾ ਆਗੂ ਮਨੋਰੰਜਨ ਕਾਲੀਆ ਦੇ ਘਰ ਤੇ ਹੋਏ ਗ੍ਰਨੇਡ ਹਮਲੇ ਦੇ ਵਿਰੋਧ ਵਿੱਚ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੇ ਪੁਤਲੇ ਫੂਕੇ ਨੇ। ਦੱਸ ਦਈਏ ਕਿ ਜਿੱਥੇ ਸੀਐਮ ਮਾਨ ਦੇ ਅਸਤੀਫੇ ਦੀ ਮੰਗ ਹੋ ਰਹੀ ਹੈ ਤੇ ਜਲੰਧਰ ਦੇ ਵਿੱਚ ਭਾਜਪਾ ਦੇ ਸਾਬਕਾ ਮੰਤਰੀ ਤੇ ਭਾਜਪਾ ਆਗੂ ਮਨੋਰੰਜਨ ਕਾਲੀਆ ਦੇ ਘਰ ਤੇ ਬੀਤੀ ਦੇਰ ਰਾਤ ਬਲਾਸਟ ਹੁੰਦਾ ਹੈ। ਤਾਂ ਈ ਰਿਕਸ਼ਾ ਦੇ ਵਿੱਚ ਆਏ ਬਦਮਾਸ਼, ਜਿਨ੍ਹਾਂ ਵੱਲੋਂ ਘਰ ਤੇ ਗ੍ਰਨੇਡ ਨੁਮਾ ਚੀਜ਼ ਸੁੱਟੀ ਗਈ ਹੈ, ਜਿਸ ਤੋਂ ਬਾਅਦ ਘਰ ਦੇ ਵਿੱਚ ਜ਼ੋਰਦਾਰ ਧਮਾਕਾ ਹੋਇਆ। ਤੇ ਇਸੇ ਨੂੰ ਲੈ ਕੇ ਭਾਜਪਾ ਦੇ ਰਾਜਪੁਰਾ ਹਲਕਾ ਇੰਚਾਰਜ ਜਗਦੀਸ਼ ਕੁਮਾਰ ਜੱਗਾ, ਜਿਨ੍ਹਾਂ ਦੀ ਅਗਵਾਈ ਦੇ ਵਿੱਚ ਭਾਜਪਾ ਦੇ ਵਲੰਟੀਅਰਸ ਵੱਲੋਂ ਰਾਜਪੁਰਾ ਦੇ ਸ਼ਹੀਦ ਸੱਤੇ ਪ੍ਰਭਾਕਰ ਚੌਕ ਦੇ ਵਿੱਚ ਮੁੱਖ ਮੰਤਰੀ ਪੰਜਾਬ ਦਾ ਪੁਤਲਾ ਫੂਕਿਆ ਗਿਆ, ਨਾਅਰੇਬਾਜ਼ੀ ਕੀਤੀ ਗਈ ਹੈ ਤੇ ਇਸੇ ਦਰਮਿਆਨ ਲਾਅ ਐਂਡ ਆਰਡਰ ਨੂੰ ਲੈ ਕੇ ਸਰਕਾਰ ਨੂੰ ਲੰਮੇ ਹੱਥੀਂ ਲਿਆ ਗਿਆ।
ਸਭ ਤੋਂ ਪਹਿਲਾਂ ਤਾਂ ਮੈਂ ਮੀਡੀਆ ਦਾ, ਸਾਰੀ ਮੀਡੀਆ ਦਾ, ਰਾਜਪੁਰੇ ਦੀ ਦਾ ਧੰਨਵਾਦ ਕਰਦਾ, ਜਿਹੜਾ ਕਿ ਇੱਕ ਛੋਟੇ ਜਿਹੇ ਸੱਦੇ ਤੇ ਤੁਸੀਂ ਇੱਥੇ ਆਏ। ਤੇ ਅੱਜ ਸਾਡਾ ਭਗਵੰਤ ਮਾਨ ਦਾ ਪੰਜਾਬ ਸਰਕਾਰ ਦਾ ਪੁਤਲਾ ਫੂਕਣ ਦਾ ਕਾਰਨ ਇਹ ਹੀ ਹੈ ਵੀ ਸਾਡੇ ਜਿਹੜੇ ਸੀਨੀਅਰ ਨੇਤਾ, ਮੈਂ ਤਾਂ ਇਹ ਕਹਿ ਸਕਦਾ ਪੰਜਾਬ ਦੇ ਸਭ ਤੋਂ ਸੀਨੀਅਰ ਨੇਤਾ ਨੇ ਜਿਹੜੀ ਮਰਜ਼ੀ ਪਾਰਟੀ ਦੇ, ਮਨੋਰੰਜਨ ਕਾਲੀਆ ਜੀ ਦੇ ਘਰ ਜਿਹੜਾ ਹੈਂਡ ਗ੍ਰਨੇਡ ਜਿਹੜਾ ਗੇਰਿਆ ਗਿਆ, ਉਹਦੀ ਅਸੀਂ ਪੁਰਜ਼ੋਰ ਤੇ ਨਿੰਦਾ ਕਰਦੇ ਹਾਂ। ਤੇ ਅਸੀਂ ਤਾਂ ਪਹਿਲਾਂ ਇਹ ਦੇਖ ਰਹੇ ਸੀ ਵੀ ਜਿਹੜੇ ਇਹ ਥਾਣਿਆਂ ਤੇ ਤੇ ਚੌਂਕੀਆਂ ਤੇ ਗ੍ਰਨੇਡ ਹਮਲੇ ਹੋ ਰਹੇ ਸੀ, ਅੱਜ ਸਾਡੇ ਸੀਨੀਅਰ ਨੇਤਾ ਦੇ ਘਰ ਗ੍ਰਨੇਡ ਹਮਲਾ ਹੋਇਆ ਤੇ ਅਸੀਂ ਪੁਰਜ਼ੋਰ ਤੇ ਨਿੰਦਾ ਕਰਦੇ ਹਾਂ। ਤੇ ਮੈਂ ਇਹ ਕਹਿ ਸਕਦਾ ਵੀ ਪੰਜਾਬ ਵਿੱਚ ਲਾਅ ਐਂਡ ਆਰਡਰ ਬਿਲਕੁਲ ਖਤਮ ਹੋ ਚੁੱਕਿਆ ਹੈ ਤੇ ਸਥਿਤੀ ਲਾਅ ਐਂਡ ਆਰਡਰ ਦੀ ਬਿਲਕੁਲ ਖਰਾਬ ਹੋ ਚੁੱਕੀ ਹੈ। ਵੀ ਅਸੀਂ ਇਹ ਦੇਖ ਰਹੇ ਹਾਂ, ਜਿੱਥੇ ਥਾਣੇ ਚੌਕੀਆਂ ਸੇਫ ਨਹੀਂ ਹੈ ਤੇ ਸਾਡੇ ਲੀਡਰ ਸੇਫ ਨਹੀਂ ਹੈ, ਤਾਂ ਉੱਥੇ ਆਮ ਆਮ ਬੰਦਾ ਕੀ ਸੇਫ ਹੋਏਗਾ? ਤੇ ਮੈਂ ਅਰੇ ਮੈਂ ਇੱਕ ਸਾਡੀ ਇਹ ਮੰਗ ਹੈ ਵੀ ਨੈਤਿਕਤਾ ਦੇ ਆਧਾਰ ਤੇ ਭਗਵੰਤ ਮਾਨ ਨੂੰ ਆਪਣੇ ਸੀਐਮ ਪਦ ਤੋਂ ਅਸਤੀਫਾ ਦੇ ਦੇਣਾ ਚਾਹੀਦਾ ਹੈ। ਤੇ ਅਸੀਂ ਇਹ ਵੀ ਦੇਖ ਰਹੇ ਹਾਂ ਰੋਜ਼ ਵੀ ਜਿਹੜੇ ਨਸ਼ੇ 'ਚ ਅ, ਨਸ਼ੇ ਦੇ ਕਾਰੋਬਾਰ ਵਿੱਚ ਲਿਪਤ ਨੇ, ਉਹ ਤੁਸੀਂ ਦੇਖ ਸਕਦੇ ਹੋ, ਅੱਜ ਇੱਕ ਪੰਜਾਬ ਪੁਲਿਸ ਦਾ ਇੰਸਪੈਕਟਰ ਫੜ ਲਿਆ। ਇਸ ਤੋਂ ਪਹਿਲਾਂ ਮ- ਅ, ਇੱਕ ਸਰਪੰਚ, ਆਮ ਆਦਮੀ ਦਾ ਸਰਪੰਚ ਖੁਦ ਫੜਿਆ ਗਿਆ ਤੇ ਲੇਡੀ ਕਾਂਸਟੇਬਲ ਫੜੀ ਗਈ ਹੈ। ਮਤਲਬ ਕਹਿਣ ਦਾ ਭਾਵ ਹੈ ਵੀ ਪੰਜਾਬ ਦੇ ਹਾਲਾਤ ਬਿਲਕੁਲ ਖਰਾਬ ਹੋ ਚੁੱਕੇ ਨੇ। ਤੇ ਇਹ ਗੱਲ ਵੀ ਕਹਿ ਸਕਦਾ, ਅੱਜ ਸਾਡੀ ਜਿਹੜਾ ਏਕਤਾ, ਅ, ਭਾਈਚਾਰੇ ਦਾ ਏਕਤਾ ਹੈਗੀ, ਉਹਨੂੰ ਵੀ ਖਰਾਬ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਇਹ ਸਭ ਕੁਝ ਮੈਂ ਕਹਿ ਸਕਦਾ ਇਹ ਸਰਕਾਰ ਕਰਾ ਰਹੀ ਹੈ ਤੇ ਅਸੀਂ ਇਸ ਕਰਕੇ ਅੱਜ ਭਗਵੰਤ ਮਾਨ ਦਾ ਪੁਤਲਾ।
ਪ੍ਰਧਾਨ ਸਾਹਿਬ, ਸਰਕਾਰ ਤਾਂ ਕਹਿ ਰਹੀ ਹੈ ਅਸੀਂ ਯੁੱਧ ਨਸ਼ਾ ਵਿਰੁੱਧ ਕਰਕੇ ਯੁੱਧ ਨਸ਼ੇ ਖਤਮ ਕਰ ਦੇਣੇ ਹੈ।
ਤੇ ਤੁਸੀਂ ਕਹਿ ਰਹੇ ਵੀ ਉਹਨਾਂ ਕੋਲ ਨਸ਼ੇ ਫੜੇ ਜਾ ਰਹੇ ਜੀ, ਕੀ ਇਹ ਕਿਉਂ, ਇਹ ਕੀ ਹੋ ਰਿਹਾ ਜੀ?
ਦੇਖੋ, ਤੁਹਾਡੀ ਮੀਡੀਆ ਵਿੱਚ ਹੀ ਅੱਜ ਰੋਲਾ ਪੈ ਰਿਹਾ ਇੱਕ ਇੰਸਪੈਕਟਰ ਪੰਜਾਬ ਪੁਲਿਸ ਦਾ, ਤੇ ਇਸ ਤੋਂ ਪਹਿਲਾਂ ਲੇਡੀ ਕਾਂਸਟੇਬਲ ਆਪਣੇ ਜ਼ਿਲ੍ਹੇ ਪਟਿਆਲੇ ਸਨੌਰ ਹਲਕੇ ਦਾ ਕਿਹੜਾ ਪਿੰਡ ਹੈ, ਕਿਹੜਾ ਰਾਏਪੁਰ ਕਲਾਂ ਦਾ ਸਰਪੰਚ ਜਿਹੜਾ ਆਮ ਆਦਮੀ ਪਾਰਟੀ ਨਾਲ ਸੰਬੰਧਿਤ ਹੈ, ਉਹਦੇ ਉਹ ਨਸ਼ਾ ਵੇਚਣ ਵਿੱਚ ਫੜੇ ਜਾ ਰਹੇ ਨੇ। ਤਾਂ ਆਪਾਂ ਕੀ ਕਹਿ ਸਕਦੇ, ਨਸ਼ਾ ਸਰਕਾਰ ਹੀ ਕਰਾ ਰਹੀ ਹੈ। ਅਜੇ ਤਾਂ ਅੱਗੇ ਅੱਗੇ ਦੇਖੋ ਵੀ ਕੀ ਕੀ ਹੁੰਦਾ।
ਸਰਕਾਰ ਰਾਜਪਾਲ ਦਾ ਅੱਜ ਫਰੰਟ ਪੇਜ ਤੇ ਬਿਆਨ ਹੈ ਵੀ ਪੰਜਾਬ ਜਿਹੜਾ ਹੈਗਾ ਨਸ਼ਿਆਂ ਦੇ ਮਾਮਲੇ 'ਚ ਨੰਬਰ ਇੱਕ ਇੱਕ ਨੰਬਰ ਤੇ ਆ ਗਿਆ।
ਬਿਲਕੁਲ ਸਹੀ ਬਿਆਨ ਹੈ ਉਹਨਾਂ ਦਾ, ਇੱਕ ਨੰਬਰ ਤੇ। ਮੈਂ ਕਹਿੰਦਾ ਪੰਜਾਬ ਹਿੰਦੁਸਤਾਨ ਵਿੱਚ ਨਹੀਂ, ਇਹ ਪੂਰੇ ਵਰਲਡ 'ਚ ਇੱਕ ਨੰਬਰ ਤੇ ਹੋਣਾ ਪੰਜਾਬ।
ਆ ਜਿਹੜੇ
ਅੱਜ ਪੰਜਾਬ ਨੌਜਵਾਨ ਨਸ਼ੇ ਕਰਕੇ ਖਤਮ ਹੋ ਗਿਆ।
ਆ ਜਿਹੜੇ ਧਰਨਾ ਪ੍ਰਦਰਸ਼ਨ ਕਰ ਰਹੇ ਆ, ਇਹ ਪੂਰੇ ਪੰਜਾਬ ਵਿੱਚ ਹੋ ਰਿਹਾ ਜਾਂ ਇਕੱਲੇ ਰਾਜਪੁਰ?
ਪੂਰੇ ਪੰਜਾਬ ਵਿੱਚ ਹਰ ਹਲਕੇ 'ਚ, ਹਰ ਮੰਡਲ 'ਚ ਇਹ ਪ੍ਰਦਰਸ਼ਨ ਹੋ ਰਿਹਾ।
ਕੀ ਕੀ ਮੰਗ ਕਰ
दावा कर रहे हो कि इस्तीफा दे दे, इस्तीफा देने के बाद क्या सरकार तुझे बना रहे हो, क्या कर रहे हो?
ਹਾਂਜੀ,
मैं राजनीति लाख
नहीं, हमें ये पता है जब ये इस्तीफा दे देंगे तो एक अच्छी सरकार आएगी। मैं तो कहता हूँ यहाँ पे गवर्नर राज लगना चाहिए। और दूसरा क्या कहते हैं, दो दो हज़ार ਸਤਾਈ ਵਿੱਚ ਮੈਂ ਇੱਕ ਗਰੰਟੀ ਨਾਲ ਕਹਿ ਸਕਦਾ ਵੀ ਲੋਕ ਹੁਣ ਇਹ ਚਾਹ ਰਹੇ ਨੇ ਵੀ ਪੰਜਾਬ ਵਿੱਚ ਭਾਰਤੀ ਜਨਤਾ ਪਾਰਟੀ ਦੀ ਸਰਕਾਰ ਆਣੀ ਚਾਹੀਦੀ ਹੈ। ਹੁਣ ਤਾਂ ਤੁਸੀਂ ਪਿੰਡਾਂ 'ਚ ਵੀ ਚਲੇ ਜਾਓ ਤਾਂ ਲੋਕ ਇਹ ਕਹਿਣ ਲੱਗੇ ਵੀ ਯਾਰ ਇੱਕ ਵਾਰੀ ਅਸੀਂ ਮੌਕਾ ਭਾਰਤੀ ਜਨਤਾ ਪਾਰਟੀ ਨੂੰ ਦੇਣਾ। ਕਿਉਂ? ਕਿਉਂਕਿ ਸਾਰਿਆਂ ਨੂੰ ਪਤਾ ਅਗਰ ਪੰਜਾਬ ਦਾ ਵਿਕਾਸ ਹੋ ਸਕਦਾ ਤਾਂ ਉਹ ਭਾਰਤੀ ਜਨਤਾ ਪਾਰਟੀ ਕਰਾ ਸਕਦੀ ਹੈ, ਤੇ ਅਗਰ ਕਿਸਾਨਾਂ ਦਾ ਭਲਾ ਹੋ ਸਕਦਾ ਹੈ, ਹਰੇਕ ਵਰਗ ਦਾ ਭਲਾ ਹੋ ਸਕਦਾ ਤਾਂ ਉਹ ਭਾਰਤੀ ਜਨਤਾ ਪਾਰਟੀ ਕਰਾ ਸਕਦੀ ਹੈ। ਤੇ ਸਾਡੇ ਮਾਨਯੋਗ ਪ੍ਰਧਾਨ ਮੰਤਰੀ ਦੇ ਜਿਹੜੇ ਨੀਤੀਆਂ ਨੇ ਹੁਣ ਸਾਰਿਆਂ ਨੂੰ ਪਸੰਦ ਆ ਹੋ ਰਿਹਾ, ਤੇ ਦੋ ਹਜ਼ਾਰ ਸਤਾਈ ਵਿੱਚ ਸਾਡੀ ਪੱਕੀ ਭਾਰਤੀ ਜਨਤਾ ਪਾਰਟੀ ਸਰਕਾਰ ਆਏਗੀ, ਇਹ ਮੈਂ ਕਹਿ ਦਾਵਾ ਕਰਦਾ।
ਭਾਰਤੀ ਜਨਤਾ ਪਾਰਟੀ। ਪੰਜਾਬ ਸਰਕਾਰ ਮੁਰਦਾਬਾਦ, ਪੰਜਾਬ ਸਰਕਾਰ ਮੁਰਦਾਬਾਦ। ਕਰੋ ਸਿਆਪਾ ਹਾਏ ਹਾਏ, ਕਰੋ ਸਿਆਪਾ ਹਾਏ ਹਾਏ। ਆ ਕੀ ਹੋਇਆ ਭਗਵੰਤ ਮਾਨ, ਆ ਕੀ ਹੋਇਆ, ਆ ਕੀ ਹੋਇਆ, ਆ ਕੀ ਹੋਇਆ? ਕਰੋ ਸਿਆਪਾ, ਕਰੋ ਸਿਆਪਾ। ਪੰਜਾਬ ਸਰਕਾਰ, ਪੰਜਾਬ ਸਰਕਾਰ, ਕਰੋ ਸਿਆਪਾ ਹਾਏ ਹਾਏ। ਆ ਕੀ ਹੋਇਆ ਭਗਵੰਤ ਮਾਨ?
ਲਾਗੀ ਲਾਗੀ, ਇੱਧਰ ਦੇਖੋ। ਪਹੁੰਚਾਓ ਪਹੁੰਚਾਓ, ਦਿੱਲੀ ਪਹੁੰਚਾਓ ਵਾਪਸ।
ਪੰਜਾਬ ਸਰਕਾਰ ਮੁਰਦਾਬਾਦ, ਪੰਜਾਬ ਸਰਕਾਰ ਮੁਰਦਾਬਾਦ, ਪੰਜਾਬ ਸਰਕਾਰ।
ਪੰਜਾਬ ਸਰਕਾਰ, ਪੰਜਾਬ ਸਰਕਾਰ, ਪੰਜਾਬ ਸਰਕਾਰ ਮੁਰਦਾਬਾਦ। ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ। ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ।
ਜਿਹੜੀ ਉਮਰ ਗਿਆ।